ਹਾਂਜੀ।
22 ਜਾਂ 23 ਕਰਮਾ।
ਹਾਂਜੀ।
ਤੇ ਜਿਹੜੀ ਇਹ ਰੋਡ ਜਾਂਦਾ, ਇਹ ਕਿੱਧਰ ਨੂੰ ਜਾਂਦਾ ਵੀਰੇ?
ਇਹ ਅਕਲੀਏ ਤੋਂ ਚੌਕੇ ਰੋਡ ਹੈ ਜੀ।
ਇਹ ਇੱਧਰ ਜਾਂਦਾ ਭਾਈ ਚੌ ਨੂੰ, ਠੀਕ ਆ। ਸੜਕ ਆਹ ਦੇਖ ਸਕਦੇ ਹੋ ਤੇ ਇੱਧਰ ਹੈਗਾ ਅਕਲੀਆ, ਠੀਕ ਹੈ ਜੀ, ਚੈੱਕ ਕਰ ਸਕਦੇ। ਸਵਾਗਤ ਹੈ ਕਿਸਾਨ ਵੀਰੋ ਤੁਹਾਡਾ ਜੀਤਾ ਫਾਰਮ ਟੀਵੀ ਬਰਨਾਲਾ ਤੇ। ਅੱਜ ਦੀ ਵੀਡੀਓ ਪਿੰਡ ਅਕਲੀਆ ਤੇ ਜ਼ਿਲ੍ਹਾ ਨੂੰ ਪੈ ਜਾਂਦਾ ਜੀ ਮਾਨਸਾ। ਬਾਈ ਕੋਲ ਪੈਲੀ ਵਿਕਾਊ ਆ ਜੀ, 12 ਕਨਾਲਾਂ 8 ਮਰਲੇ, ਠੀਕ ਹੈ ਜੀ। ਆ ਦੇਖ ਸਕਦੇ ਹੋ ਫਰੰਟ ਝੋਨਾ ਵਧੀਆ, ਨਹਿਰੀ ਪਾਣੀ ਆ। ਵੱਧ ਜਾਣਕਾਰੀ ਲੈਂਦੇ ਆਪਾਂ ਬਾਈ ਤੋਂ। ਬਾਈ ਜੀ ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਵੀਰੇ।
ਨਾਮ?
ਬਲਵਿੰਦਰ ਸਿੰਘ ਹੈ ਜੀ।
ਪਿੰਡ?
ਅਕਲੀਆ ਜੀ।
ਜ਼ਿਲ੍ਹਾ?
ਮਾਨਸਾ ਜੀ।
ਠੀਕ ਆ ਬਾਈ, ਦੱਸਿਓ ਫਰੰਟ ਕਿੰਨਾ ਕੁ ਲੱਗਦਾ ਇਹ?
ਇਹਦਾ 22 ਕਰਮਾ ਹੋਊਗਾ ਜੀ, 22 ਹੋਊ 23 ਹੋਊਗਾ ਜੀ।
ਠੀਕ ਆ।
ਹਾਂਜੀ।
22 ਜਾਂ 23 ਕਰਮਾ।
ਹਾਂਜੀ।
ਤੇ ਜਿਹੜੀ ਇਹ ਰੋਡ ਜਾਂਦਾ, ਇਹ ਕਿੱਧਰ ਨੂੰ ਜਾਂਦਾ ਵੀਰੇ?
ਇਹ ਅਕਲੀਏ ਤੋਂ ਚੌਕੇ ਰੋਡ ਹੈ ਜੀ।
ਇਹ ਇੱਧਰ ਜਾਂਦਾ ਭਾਈ ਚੌ ਨੂੰ, ਠੀਕ ਆ। ਸੜਕ ਆਹ ਦੇਖ ਸਕਦੇ ਹੋ ਤੇ ਇੱਧਰ ਹੈਗਾ ਅਕਲੀਆ, ਠੀਕ ਹੈ ਜੀ, ਚੈੱਕ ਕਰ ਸਕਦੇ ਹੋ। ਫਰੰਟ ਇਹਦਾ ਤੁਸੀਂ ਚੈੱਕ ਕਰ ਸਕਦੇ ਹੋ, ਅੰਦਾਜ਼ਾ ਲਾ ਸਕਦੇ ਹੋ, ਠੀਕ ਹੈ ਜੀ। ਤੇ ਝੋਨਾ ਵੀ ਦੇਖ ਸਕਦੇ ਹੋ ਬਹੁਤ ਵਧੀਆ। ਤੇ ਨਹਿਰੀ ਪਾਣੀ ਆ ਬਾਈ ਇਹਨੂੰ?
ਨਹਿਰੀ ਪਾਣੀ ਹੈ ਜੀ। ਹਾਂਜੀ।
ਠੀਕ ਆ, ਨਹਿਰੀ ਪਾਣੀ ਆ ਭਰਾ। ਲਓ ਜੀ, ਆਪਾਂ ਜ਼ੂਮ ਕਰਕੇ ਵੀ ਵਿਖਾਉਣੇ ਤੁਹਾਨੂੰ, ਕੋਸ਼ਿਸ਼ ਕਰਦੇ ਹਾਂ ਦਿਖਾਉਣ ਦੀ। ਲਓ ਜੀ, ਲਓ ਜੀ, ਝੋਨੇ ਦੀ ਨਿਗਾਹ ਮਾਰ ਸਕਦੇ ਹੋ ਝੋਨੇ ਦੀ ਖਾਤਰ। ਤੇ ਆਹ ਫਰੰਟ ਲਿਖ ਲਓ ਇੱਧਰਲੀ ਸਾਈਡ ਹਨਾ। ਤੇ ਆਹ ਆ ਗਿਆ ਕੱਸੀ ਦਾ ਪਾਣੀ, ਠੀਕ ਹੈ ਜੀ। ਹਾਂ, ਮੋਟਰ ਹੈ ਨਹੀਂ, ਠੀਕ ਹੈ ਜੀ, ਕੱਸੀ ਦਾ ਪਾਣੀ ਹੈਗਾ, ਠੀਕ ਹੈ ਜੀ। ਲਓ ਜੀ, 12 ਕਨਾਲਾਂ 8 ਮਰਲੇ, ਠੀਕ ਹੈ ਜੀ, ਚੈੱਕ ਕਰ ਸਕਦੇ ਹੋ। ਤੁਹਾਨੂੰ ਕਾਫੀ ਦੂਰ ਤੱਕ ਦਿਖਾ ਦਿੰਦੇ ਜ਼ੂਮ ਜਾਮ ਕਰਕੇ ਆਪਾਂ। ਲਓ ਜੀ, ਇੱਧਰਲੀ ਸਾਈਡ ਹੀ ਹੈ ਭਰਾ ਇਹ, ਠੀਕ ਹੈ ਜੀ। ਕੋਈ ਰੌਲਾ ਨਹੀਂ ਵਾਹਣ ਦਾ। ਤੇ ਬਾਈ ਜੀ ਨਾਲ ਜ਼ਰੂਰ ਕੰਟੈਕਟ ਕਰੋ ਭਰਾ, ਬਾਈ ਦਾ ਨੰਬਰ ਲਿਖਾਂਗੇ ਟਾਈਟਲ ਵਿੱਚ। ਜਦੋਂ ਭਰਾ ਇਹ ਸੇਲ ਹੋ ਗਿਆ ਤਾਂ ਆਪਾਂ ਲਿਖ ਦਾਂਗੇ ਬਕਾਇਦਾ ਵੀ ਸੇਲ ਹੋ ਗਿਆ, ਠੀਕ ਹੈ ਨਾ। ਲਓ ਜੀ, ਚੈੱਕ ਕਰ ਸਕਦੇ ਹੋ ਭਰਾ। ਉਹ ਡੇਕ ਤੁਹਾਨੂੰ ਦਿਖਾਉਣੇ ਜ਼ੂਮ ਕਰਕੇ, ਨਾਲ ਹੀ ਸੂਆ। ਲਓ ਜੀ, ਕੰਡੀਸ਼ਨ ਚੈੱਕ ਕਰ ਸਕਦੇ ਹੋ। ਲਓ ਜੀ, ਜੇ ਕਿਸੇ ਭਰਾ ਨੇ ਇਦਾਂ ਦੀ ਕੋਈ ਵੀਡੀਓ ਬਣਾਉਣੀ ਆ ਤਾਂ ਆਪਣਾ ਨੰਬਰ ਟਾਈਟਲ ਵਿੱਚ ਲਿਖਿਆ ਹੁੰਦਾ, ਆਪਣਾ YouTube ਤੇ ਵੀ ਲਿਖਿਆ ਵਾ ਤੇ Facebook ਤੇ ਵੀ ਲਿਖਿਆ ਭਰਾ ਹਨਾ। ਤੇ ਇੱਕ ਗੱਲ ਦਾ ਧਿਆਨ ਹੋਰ ਰੱਖਿਓ ਭਰਾ ਬਣ ਕੇ, ਕਿਉਂਕਿ ਜਦੋਂ ਇਹ ਸੇਲ ਹੋ ਗਿਆ ਵਾਹਣ ਤਾਂ ਆਪਾਂ ਲਿਖ ਦਾਂਗੇ ਵੀ ਇਹ ਸੇਲ ਹੋ ਗਿਆ। ਕਈ ਭਰਾ ਨਾ ਫਿਰ ਮੈਨੂੰ ਫੋਨ ਲਾਉਣ ਲੱਗ ਜਾਂਦੇ ਆ। ਜਿਵੇਂ ਮੈਂ ਅੱਗੇ ਇੱਕ ਪਹਿਲਾਂ ਮੋਟਰ ਦਾ ਕਨੈਕਸ਼ਨ ਪਾਇਆ ਸੀ ਤੇ ਉਹ ਵਿਕ ਗਿਆ ਸੀ, ਸੇਲ ਹੋ ਗਿਆ ਸੀ, ਠੀਕ ਹੈ ਨਾ। ਤੇ ਫੋਨ ਘੱਟੋ ਘੱਟ 500-600 ਤਾਂ ਮੈਨੂੰ ਆ ਚੁੱਕਿਆ ਉਹਦਾ। ਤੇ ਇਸ ਕਰਕੇ ਆਪਾਂ ਲਿਖ ਵੀ ਦਿੱਤਾ ਸੀ ਵੀ ਹਾਂ ਸੇਲ ਹੋ ਗਿਆ ਨਾ। ਕਈ ਭਰਾ ਫਿਰ ਮੈਨੂੰ ਲਾਉਣ ਲੱਗ ਜਾਂਦੇ ਫੋਨ, ਠੀਕ ਹੈ ਜੀ। ਕਿਰਪਾ ਕਰਕੇ ਇਹ ਗੱਲ ਦਾ ਧਿਆਨ ਰੱਖਿਓ, ਠੀਕ ਹੈ ਜੀ। ਵਾਹਣ ਚੈੱਕ ਕਰ ਸਕਦੇ ਹੋ, ਆ ਕੇ ਤਸੱਲੀ ਵੀ ਕਰ ਸਕਦੇ ਹੋ, ਗੱਲਬਾਤ ਵੀ ਕਰ ਸਕਦੇ ਹੋ ਬਾਈ ਨਾਲ, ਠੀਕ ਹੈ ਜੀ। ਬਾਕੀ ਆਪਣਾ ਮੱਝਾਂ ਗਾਵਾਂ ਦਾ ਚੈਨਲ ਆ ਭਰਾ ਇਹ, ਉਹ ਤੇ ਆਪਾਂ ਵੀਡੀਓ ਪਾਈ ਆ, ਚੈੱਕ ਕਰ ਸਕਦੇ ਹੋ। ਆਹ ਅਲੱਗ ਹੀ ਖੜਾ ਝੋਨਾ ਇਹਦੇ ਤੇ, ਠੀਕ ਹੈ ਜੀ। ਲਓ ਜੀ, ਮੋਟਰ ਦਾ ਕਨੈਕਸ਼ਨ ਇੱਥੇ ਹੈ ਨਹੀਂ ਤੇ ਕੱਸੀ ਦਾ ਵਾਹਣੀ ਆ, ਠੀਕ ਹੈ ਜੀ। ਲਓ ਜੀ, ਵੱਧ ਜਾਣਕਾਰੀ ਮਾਲਕਾਂ ਤੋਂ ਲੈ ਸਕਦੇ ਹੋ ਭਰਾ, ਮਾਲਕਾਂ ਦਾ ਨੰਬਰ ਉੱਪਰ ਲਾਵਾਂਗੇ। ਕੱਸੀ ਦਾ ਪਾਣੀ ਬਾਈ ਕਹਿੰਦਾ ਇੱਧਰ ਦੀ ਆਉਂਦਾ, ਠੀਕ ਹੈ ਨਾ। ਸੂਆ ਕੋਲੇ ਆ, ਤੁਹਾਨੂੰ ਵਿਖਾ ਵੀ ਦਿੰਦੇ ਆ। ਐਡਰੈਸ ਵੀ ਤੁਹਾਨੂੰ ਦੱਸਤਾ, ਵੱਧ ਜਾਣਕਾਰੀ ਬਾਈ ਤੋਂ ਜ਼ਰੂਰ ਲਓ ਜੀ। ਵੀਡੀਓ ਦੇਖਣ ਲਈ ਧੰਨਵਾਦ। ਜੇ ਕਿਸੇ ਨੇ ਐਡ ਕਰਾਉਣੀ ਆ ਤਾਂ ਆਪਣਾ ਨੰਬਰ ਨੋਟ ਕਰ ਲਿਓ ਜੀ, ਠੀਕ ਹੈ ਨਾ। ਟਾਈਟਲ 'ਚ ਲਿਖਿਆ ਹੁੰਦਾ, ਟਾਈਟਲ 'ਚ ਨਹੀਂ ਸੌਰੀ, ਆਪਣਾ ਫਰੰਟ ਤੇ ਲਿਖਿਆ ਹੁੰਦਾ, ਠੀਕ ਹੈ ਜੀ। ਤੇ ਮਿਲਦੇ ਆ ਭਰਾ ਕਿਸੇ ਨਵੀਂ ਵੀਡੀਓ 'ਚ। Okay, bye.